ਨੀ ਨਿੱਕੀ ਜਿੰਨੀ ਕੋਠੜੀਏ, ਤੇਰੇ ਵਿੱਚ ਮੇਰੀਆਂ ਵੰਗਾਂ। ਨੀ ਨਿੱਕੀ ਜਿੰਨੀ ਕੋਠੜੀਏ, ਤੇਰੇ ਵਿੱਚ ਮੇਰੀਆਂ ਵੰਗਾਂ। ਨਾਲੇ ਲਾੜਾ ਪੈਣੂ ਵਿੱਚ, ਨਾਲੇ ਪਨਾਵੇ ਟੰਗਾਂ। ਨਿੱਕੀ ਜਿੰਨੀ ਕੋਠੜੀਏ, ਤੇਰੇ ਵਿੱਚ ਮੇਰੀਆਂ ਵੰਗਾਂ। ਨੀ ਨਿੱਕੀ ਜਿੰਨੀ ਕੋਠੜੀਏ, ਤੇਰੇ ਵਿੱਚ ਮੇਰੀਆਂ ਅੱਲਾਂ। ਨੀ ਨਿੱਕੀ ਜਿੰਨੀ ਕੋਠੜੀਏ, ਤੇਰੇ ਵਿੱਚ ਮੇਰੀਆਂ ਅੱਲਾਂ। ਨਾਲੇ ਨਖਰੋ ਬੇਬੇ ਵਿੱਚ, ਨਾਲੇ ਪਨਾਵੇ ਗੱਲਾਂ। ਨੀ ਨਿੱਕੀ ਜਿੰਨੀ ਕੋਠੜੀਏ, ਤੇਰੇ ਵਿੱਚ ਮੇਰੀਆਂ ਅੱਲਾਂ। ਨੀ ਨਿੱਕੀ ਜਿੰਨੀ ਕੋਠੜੀਏ, ਤੇਰੇ ਵਿੱਚ ਮੇਰੇ ਕੱਦੂ। ਨੀ ਨਿੱਕੀ ਜਿੰਨੀ ਕੋਠੜੀਏ, ਤੇਰੇ ਵਿੱਚ ਮੇਰੇ ਕੱਦੂ। ਨਾਲੇ ਜੀਜਾ ਪੈਣੂ ਵਿੱਚ, ਨਾਲੇ ਪਨਾਵੇ ਮੱਧੂ। ਨੀ ਨਿੱਕੀ ਜਿੰਨੀ ਕੋਠੜੀਏ, ਤੇਰੇ ਵਿੱਚ ਮੇਰੇ ਕੱਦੂ। ਨੀ ਨਿੱਕੀ ਜਿੰਨੀ ਕੋਠੜੀਏ, ਤੇਰੇ ਵਿੱਚ ਮੇਰੇ ਮੰਡੇ। ਨੀ ਨਿੱਕੀ ਜਿੰਨੀ ਕੋਠੜੀਏ, ਤੇਰੇ ਵਿੱਚ ਮੇਰੇ ਮੰਡੇ। ਨਾਲੇ ਭਾਬੋ ਪੈਣੂ ਵਿੱਚ, ਨਾਲੇ ਖਾਵੇ ਡੰਡੇ। ਨੀ ਨਿੱਕੀ ਜਿੰਨੀ ਕੋਠੜੀਏ, ਤੇਰੇ ਵਿੱਚ ਮੇਰੇ ਮੰਡੇ।